ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ ਪਿਨੈਕਲ, ਮੰਨੇ ਪਰਮੰਨੇ student visa advisor, Pinnacle Education and Immigration Consulting Private Limited ਨੂੰ ਰਿਪਰੈਜ਼ੈਂਟ ਕਰਦੇ ਨੇ ਔਰ ਵੱਡੀ ਗਿਣਤੀ 'ਚ ਵਿਦਿਆਰਥੀਆਂ ਦੇ ਵੀਜ਼ੇ ਲਵਾਏ ਨੇ, ਰਿਫਿਊਜ਼ਡ ਕੇਸਸ ਨੂੰ ਪੀਪੀਆਰ ਦਵਾਏ ਨੇ, ਸਪਾਊਸ ਵੀਜ਼ੇ ਦਵਾਏ ਨੇ, ਸਸਤੀਆਂ ਫੀਸਾਂ ਤੇ ਸਰਕਾਰੀ ਕਾਲਜਾਂ 'ਚ ਬੱਚੇ ਭੇਜੇ ਨੇ। ਪਰ ਅੱਜ ਵਿਸ਼ਾ ਬੜਾ ਟੇਢਾ ਹੈ। ਤੀਰਥ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਤੁਹਾਡਾ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਵਿਸ਼ਾ ਬੜਾ ਟੇਢਾ ਹੈ। ਕੈਨੇਡਾ ਸਰਕਾਰ ਆਏ ਦਿਨ ਰੂਲ ਬਦਲਦੀ ਹੈ, ਬੜੇ ਸਖਤ ਰੂਲ ਹੋਏ ਜਾ ਰਹੇ ਨੇ, ਇਹ ਵੀ ਖਬਰਾਂ ਨੇ। ਹੁਣ ਅਜਿਹੇ ਹਾਲਾਤਾਂ 'ਚ ਕੀ ਵ- ਬੱਚੇ, ਸਾਡੇ ਮਾਪੇ ਬੱਚੇ ਕੈਨੇਡਾ ਭੇਜਣ ਜਾਂ ਮੁਕੰਮਲ ਰੂਪ ਤੇ ਬੰਦ ਕਰ ਦੇਣ ਭੇਜਣੇ? ਇਹ ਵਿਸ਼ਾ ਮੈਂ ਚਾਹੁੰਦਾ ਅੱਜ ਤੁਸੀਂ ਐਡਰੈਸ ਕਰੋ ਤਾਂ ਕਿ ਸਹੀ ਸਲਾਹ ਤੁਹਾਡੀ ਲੋਕਾਂ 'ਚ ਜਾਵੇ।
ਤੇ ਬਿਲਕੁਲ ਸਰ, ਆ ਜਿਹੜਾ ਵਿਸ਼ਾ ਨਾ ਬਹੁਤ ਜ਼ਿਆਦਾ ਇੰਪੋਰਟੈਂਟ ਆ, ਕਿਉਂਕਿ ਕਦੇ ਵੀ ਕਿਸੇ ਵੀ ਮਾਪੇ ਨੇ ਆਪਣਾ ਜਦੋਂ ਬੱਚਾ ਭੇਜਣਾ ਤੇ ਆਪਣੀ ਸਾਰੀ ਉਮਰ ਦੀ ਕਮਾਈ ਤੇ ਆਪਣੇ ਸਾਰੀ ਉਮਰ ਦੀਆਂ ਜਿਹੜੀਆਂ ਉਮੀਦਾਂ, ਸਾਰੇ ਜਿਹੜੇ ਸੁਪਨੇ ਆ, ਉਹ ਆਪਣੇ ਬੱਚਿਆਂ ਥਰੂ ਹੀ ਪੂਰੇ ਕਰਨੇ ਹੁੰਦੇ ਤੇ ਉਹਨਾਂ ਤੇ ਇਨਵੈਸਟ ਕਰਨੇ ਹੁੰਦੇ ਆ। ਤੇ ਸਰ, ਆ ਜਿਹੜਾ ਸਮਾਂ ਚੱਲ ਰਿਹਾ ਨਾ, ਬਿਲਕੁਲ ਮੈਂ ਅੱਜ ਗੱਲ ਕਰੂੰਗਾ ਕਾਰੋਬਾਰ ਤੋਂ ਥੋੜ੍ਹਾ ਜਿਹਾ ਹਟ ਕੇ, ਕਿਉਂਕਿ ਕਈ ਵਾਰੀ ਕੀ ਹੁੰਦਾ, ਜਦੋਂ ਵੀ ਨਾ ਸ- ਮਤਲਬ ਕਿ ਸਾਡੇ ਵਰਗੇ ਬੰਦੇ ਬੋਲਦੇ ਆ ਤੇ ਉਹਨਾਂ ਨੂੰ ਲੱਗਦਾ ਕਿ ਆਪਣੇ ਕਾਰੋਬਾਰ ਦੇ ਰਿਲੇਟਡ ਆ ਤਾਂ ਇੱਦਾਂ ਦੀਆਂ ਗੱਲਾਂ ਕਰਨ ਦੇ ਆ। ਬਟ ਮੈਂ ਹਮੇਸ਼ਾ ਕਹਿੰਦਾ ਹੁੰਦਾ, ਜ਼ਰੂਰ ਡਬਲ ਚੈੱਕ ਕਰੋ। ਅਸੀਂ ਜਿੰਨੀ ਵੀ ਤੁਹਾਡੇ ਨਾਲ ਅਸੀਂ ਇੱਥੇ ਇਸ ਮੰਚ ਤੇ ਡੱਲਾ ਸਰ ਨਾਲ ਪਿਛਲੇ ਚਾਰ ਪੰਜ ਸਾਲਾਂ ਤੋਂ ਆ ਤੇ ਉਹੀ ਗੱਲ ਕਰਦੇ ਆ ਜੋ ਅਸੀਂ ਸਲਾਹ ਆਪਣੇ ਬੱਚੇ ਨੂੰ ਦਈਏ। ਸੋ ਪ੍ਰੈਕਟੀਕਲ ਐਕਸਪੀਰੀਅੰਸ ਦੇ ਨਾਲ ਤੁਹਾਡੇ ਨਾਲ ਸਿਰਫ ਇੱਥੇ ਤੱਥ ਸਾਂਝੇ ਕੀਤੇ ਜਾਂਦੇ ਆ। ਤੇ ਪਹਿਲਾਂ ਤਾਂ ਸਰ ਮੈਂ ਮੁੱਦਾ ਮੈਂ ਅੱਜ ਫਿਰ ਦੱਸ ਦੇਵਾਂ, ਫੈਸਲਾ ਲੈਣਾ ਵਾ ਸਟੂਡੈਂਟਸ ਦੇ ਮਾਪਿਆਂ ਨੇ, ਸਟੂਡੈਂਟਸ ਨੇ ਆਪ ਭੇਜਣਾ ਨਹੀਂ ਭੇਜਣਾ, ਕਿਉਂਕਿ ਜਿਹੜਾ ਇਹ ਸਮਾਂ ਚੱਲਣ ਦਿਆ ਦੋ ਹਜ਼ਾਰ ਚੌਵੀ ਜਦੋਂ ਤੋਂ ਸਟਾਰਟ ਹੋਇਆ, G I C ਜਿਹੜੀ ਕਿ ਡਬਲ ਹੋਈ ਹੈਗੀ ਆ। ਉਸ ਤੋਂ ਬਾਅਦ ਜਿਹੜਾ G I C double ਹੋਣ ਤੋਂ ਬਾਅਦ ਕੈਨੇਡਾ ਦੇ ਉੱਨੀ ਕਾਲਜ P P P ਦੇ ਜਿਹੜੇ ਕੀ ਆ work ਪਰਮਿਟ ਜਿਹੜੇ ਕੀ ਆ ਬੰਦ ਹੋਏ ਆ, ਤੇ ਉੱਪਰੋਂ ਜਿਹੜੀਆਂ ਹੁਣ ਨਵੀਆਂ ਪ੍ਰਪੋਜ਼ ਨਵੇਂ ਰੂਲਸ ਥੋੜ੍ਹੇ ਦਿਨਾਂ 'ਚ ਆਪਾਂ ਨੂੰ ਲਾਗੂ ਹੋਣ ਨੂੰ ਦਿਸਣਗੇ ਕਿ ਹਾਂ ਵੀ ਹੁਣ ਉੱਥੇ ਬੱਚਾ ਕਾਲਜ ਨਹੀਂ ਚੇਂਜ ਕਰ ਸਕੇਗਾ, ਕਿ ਜੇ ਬੱਚਾ ਕਾਲਜ ਉੱਥੇ ਚੇਂਜ ਕਰੇਗਾ ਤੇ ਉਹਨੂੰ ਦੁਬਾਰਾ visa ਲੈਣਾ ਪਏਗਾ। ਇਹ ਵੀ ਜਲਦੀ ਇੰਪਲੀਮੈਂਟ ਹੰਡਰਡ ਪਰਸੈਂਟ ਹੋਊਗਾ ਤੇ ਹੋਣ ਵਾਲਾ ਵੀ ਹੈਗਾ ਵਾ। ਤੇ ਮੈਂ ਓਵਰਆਲ ਜੇ ਮੈਂ ਗੱਲ ਕਰਾਂ, ਮੈਂ ਇਸ ਹਰ ਚੀਜ਼ ਨੂੰ ਪੋਜ਼ਿਟਿਵ ਹੀ ਦੇਖ ਰਿਹਾ। ਸੋ ਚਾਹੇ ਮੇਰਾ ਇਹ ਕਾਰੋਬਾਰ ਆ, ਪਰ ਇਹ ਪੋਜ਼ਿਟਿਵ ਮੈਂ ਕਿਉਂ ਦੇਖ ਰਿਹਾ? ਪਿਛਲੇ ਸਮੇਂ ਦੇ ਵਿੱਚ ਮੈਂ ਤਾਂ ਕਹੂੰਗਾ ਖਾਸ ਤੌਰ ਤੇ ਜਦੋਂ ਕੈਨੇਡਾ ਨੇ ਆਪਣੀਆਂ ਨਾ ਰਿਕੁਆਇਰਮੈਂਟਾਂ ਡਾਊਨ ਕੀਤੀਆਂ ਸੀਗੀਆਂ ਨਾ, ਉਦੋਂ ਤੋਂ ਉਸ ਤੋਂ ਬਾਅਦ ਜੋ ਵੀਜ਼ਿਆਂ ਦੀ ਹਨੇਰੀ ਆਈ ਆ, ਜੋ ਐਕਸਪਲੋਇਟੇਸ਼ਨ ਹੋਈ ਆ, ਮੈਂ ਤਾਂ ਕਹੂੰਗਾ ਇਸ ਮਾਰਕੀਟ ਦੇ ਵਿੱਚ ਹੈਗੀ ਆ, ਜਾਂ ਉਸ ਤੋਂ ਪਹਿਲਾਂ ਜੋ ਬੱਚਿਆਂ ਨੂੰ ਫੈਸਿਲਿਟੀ ਦਿੱਤੀ ਗਈ ਸੀ ਉਹਨਾਂ ਦਾ ਨਜਾਇਜ਼ ਫਾਇਦਾ ਬੱਚਿਆਂ ਵੱਲੋਂ ਤਾਂ ਕੀ ਬੱਚਿਆਂ ਤੋਂ ਚੁਕਾਇਆ ਗਿਆ ਸਲਾਹ ਕਰਦੇ। ਅੱਜ ਵੀ ਮੇਰੇ ਤੋਂ ਪੇਰੈਂਟਸ ਹੈ, ਬੱਚਿਆਂ ਦਾ ਪੰਜ ਪੰਜ ਵਾਰੀ ਸਰ college change ਹੋਇਆ ਹੋਇਆ।
ਕਿ ਜਦੋਂ ਬੱਚਾ ਪੜ੍ਹਨ ਗਿਆ ਕਿ ਸਿਰਫ ਆਪਣੀਆਂ ਕਮਿਸ਼ਨਾਂ ਦੇ ਲਾਲਚ ਦੇ ਵਿੱਚ ਜਾਂ ਬੱਚੇ ਨੂੰ ਇੱਕ ਸ਼ਾਰਟਕਟ ਕਿ ਹਾਂ ਵੀ ਕਾਲਜ ਜਾਣਾ ਨਹੀਂ ਪਊਗਾ, ਤੇਰੀਆਂ ਅਸਾਈਨਮੈਂਟਾਂ ਇੱਥੇ ਬੈਠੇ ਬਣ ਜਾਣਗੀਆਂ, ਆਨਲਾਈਨ ਕਲਾਸਿਸ ਹੈਗੀਆਂ, ਬਹੁਤ ਤਰ੍ਹਾਂ ਦੇ ਜਿਹੜੀਆਂ ਕਿ ਚੀਜ਼ਾਂ ਕਰਕੇ ਸਟੂਡੈਂਟਸ ਦਾ ਨੁਕਸਾਨ ਹੋਇਆ। ਤੇ ਅੱਜ ਜਿਹੜੇ ਹੁਣ ਨਵੇਂ ਬੱਚੇ ਜਾਣਾ, ਤੇ ਮੈਂ ਅੱਜ ਉਹਨਾਂ ਨੂੰ ਇੱਕ ਚੀਜ਼ ਕਹਿਣਾ ਚਾਹੂੰਗਾ, ਪਹਿਲਾਂ ਤਾਂ ਮੰਨ ਕੇ ਚੱਲੋ ਅਸੀਂ ਉੱਥੇ ਪੜ੍ਹਨ ਜਾਣਾ, ਨੋ ਡਾਊਟ ਹਰ ਪੇਰੈਂਟਸ ਕਹਿੰਦਾ ਕਿ ਹਾਂ ਵੀ ਸਾਡਾ ਬੱਚਾ ਸੈਟਲ ਹੋਵੇ ਹੋ ਜੇ। ਤੇ ਮੈਂ ਅੱਜ ਜ਼ਿੰਦਗੀ ਦੇ ਜ਼ਾਤੀ ਤਜਰਬਿਆਂ ਨਾਲ ਕਹੂੰਗਾ ਬਿਲਕੁਲ ਸੈਟਲਮੈਂਟ ਹੋਈ ਜਾਣੀ ਆ, ਪੈਸਾ ਸਾਰੀ ਉਮਰ ਕਮਾ ਲੈਣਾ ਪੈਸਾ। ਅੱਜ ਮੈਂ ਪੇਰੈਂਟਸ ਨੂੰ ਕਹੂੰਗਾ, ਦੇਖੋ ਅੱਜ ਵੀ ਤੁਸੀਂ ਕੰਮ ਕਰ ਰਹੇ ਆ, ਅੱਜ ਵੀ ਮੈਂ ਤਾਂ ਕਹੂੰਗਾ ਕਈਆਂ ਦੇ ਦਾਦੇ ਦਾਦੀ ਵੀ ਅੱਜ ਦੀ ਡੇਟ 'ਚ ਕੰਮ ਕਰ ਰਹੇ, ਕੰਮ ਤਾਂ ਸਾਰੀ ਉਮਰ ਕਰਨਾ, ਪੜ੍ਹਾਈ ਦੀ ਜੇ ਜਿਹੜੀ ਮੌਕਾ ਖੁੰਝ ਗਿਆ ਨਾ, ਇਹ ਦੁਬਾਰਾ ਜਿਹੜਾ ਕੀ ਆ ਨਹੀਂ ਆਉਣਾ। ਤੇ ਦੂਸਰੀ ਗੱਲ ਜਿਹੜੀ Canada ਤੋਂ ਇੱਕ ਨੈਗੇਟਿਵ ਵੀਡੀਓਜ਼, ਕੰਮ ਨਹੀਂ ਹੈਗਾ, ਚੈਲੰਜਿੰਗ ਆ, ਹਾਂ ਇਹਦੇ 'ਚ ਵੀ ਜਿਹੜੀ ਕਿ ਸੱਚਾਈ ਜ਼ਰੂਰ ਹੈਗੀ ਆ ਕਿ ਇਸ ਵੇਲੇ Canada 'ਚ ਥੋੜ੍ਹਾ ਜਿਹਾ ਜਿਹੜਾ ਬੇਸਿਕ ਨਾਰਮਲ ਕੰਮ ਲੱਭਣੇ ਜਿਹੜਾ ਕਿ ਹਰ ਬੱਚਿਆਂ ਨੂੰ ਹਾਂ ਔਖੇ ਜ਼ਰੂਰ ਹੋਏ, ਉਹਦੇ ਪਿੱਛੇ ਵੀ ਸਭ ਨੂੰ ਰੀਜ਼ਨ ਪਤਾ ਕਿ ਸਾਡੇ ਬੱਚਿਆਂ ਕੋਲ ਕੋਈ ਸਕਿੱਲ ਨਹੀਂ ਹੈਗਾ। ਹਰ ਬੱਚਾ ਇਹੀ ਕਹਿੰਦਾ Canada ਪਹੁੰਚ ਗਏ ਕਿ ਆਪਾਂ ਉੱਥੇ ਸਿੱਖ ਲਾਂਗੇ। ਪਰ ਮੈਂ ਫੈਕਟਸ ਨਾਲ ਗੱਲ ਕਰੂੰਗਾ ਸਟੈਪ ਬਾਏ ਸਟੈਪ। ਪਹਿਲਾ ਸਟੈਪ ਹੈਗਾ, ਨਵੇਂ ਰੂਲਸ ਆਏ ਆ, ਹੰਡਰਡ ਪਰਸੈਂਟ ਤੁਹਾਡੇ ਬੱਚਿਆਂ ਨੂੰ ਫਾਇਦਾ ਹੋਵੇਗਾ, ਬਟ ਇੱਕੋ ਚੀਜ਼ ਦਾ ਖਿਆਲ ਰੱਖਣਾ, ਸਹੀ ਕੋਰਸ ਲੈ ਕੇ ਸਹੀ ਲੋਕੇਸ਼ਨ 'ਚ ਪਹਿਲਾਂ ਹੀ ਚੱਲ ਜੇ। ਵੀਜ਼ੇ ਇਸ ਲਈ ਮਜ਼ਾਕ ਬਣੇ ਹੋਏ ਆ। ਸਰ ਮੈਂ ਦੱਸੂੰਗਾ ਕਿ ਪਿਛਲੇ ਅੱਜ ਇਸ ਬੈਚ ਗੱਲ ਵੀ ਕਰਨਾ ਇਸ ਸ਼ੋਅ 'ਚ, ਇੱਕ ਰਿਫਿਊਜ਼ਲ ਜਿਹੜੀ ਕਿ ਸਾਡੀ ਇਸ ਬੱਚੇ ਦੀ ਆਈ ਸੀਗੀ ਇਸ ਵਧੀਆ ਟਾਈਮ ਦੇ ਵਿੱਚ ਵੀ, ਉਹ ਵੀ ਬੱਚਾ ਦੁਬਾਰਾ visa ਸੀ ਲੌਜਮੈਂਟ ਕਰਕੇ ਦਸ ਦਿਨ 'ਚ ਉਹਦੀ ਦੁਬਾਰਾ ਪੀ ਪੀ ਆਰ ਆ ਗਈ ਆ। ਪਹਿਲੋਂ ਵੀ ਉਹਦੀਆਂ ਦੋ ਰਿਫਿਊਜ਼ਲਾਂ ਸੀਗੀਆਂ। ਸੋ ਡਰਨ ਦੀ ਲੋੜ ਨਹੀਂ ਆ, visa ਤੁਹਾਡਾ ਹੰਡਰਡ ਪਰਸੈਂਟ ਲਗਭਗ ਆਉਣਾ ਹੀ ਆਉਣਾ, ਬਟ ਗੱਲ ਆ ਤੁਸੀਂ ਫੈਸਲੇ ਕਿਹੜੇ ਲਏ ਆ, ਉਹ ਚੀਜ਼ ਮੈਟਰ ਜਿਹੜੀ ਕਿ ਜ਼ਰੂਰ ਕਰਦੀ ਆ। ਸੋ Canada ਆਪਣੇ ਕਿਹੜਾ ਲਈ ਹਿਊਮਨ ਸਾਈਕੋਲੋਜੀ, ਪੰਜਾਬੀਆਂ ਦੀ ਸਾਈਕੋਲੋਜੀ ਆ ਕਿ Canada ਪਹੁੰਚ ਗਏ ਸੈੱਟ, ਉਹ ਚੀਜ਼ ਨਹੀਂ ਹੁਣ ਹੋਣੀ, Canada ਪਹੁੰਚ ਹੀ ਜਾਣਾ ਵਾ। ਇਸ ਲਈ visa ਮਜ਼ਾਕ ਬਣਿਆ ਹੋਇਆ ਮੈਂ ਤਾਂ ਕਹੂੰਗਾ, ਬਟ ਸਹੀ ਕੋਰਸ ਲੈ ਕੇ ਜਾਓ, ਬਹੁਤ ਵਧੀਆ ਹੋਊਗਾ। ਦੂਜੀ ਚੀਜ਼ ਹੈ ਜੇ ਇੱਕ ਮੈਂ ਹੋਰ ਐਡ ਐਡ ਔਨ ਇਹਦੇ ਵਿੱਚ ਕਰਨੀ ਆ, ਆ ਜਿੰਨੇ ਰੂਲਸ ਹੋਏ ਆ ਨਾ ਇਹਦੇ ਵਿੱਚ, ਕਹਿੰਦੇ ਨਾ ਕਈ ਵਾਰੀ ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਸੀਗਾ, ਟੀਚਰ ਨਾ ਸਖਤੀ ਨਾਲ ਪੜ੍ਹਾਉਂਦੇ ਸੀ, ਉਦੋਂ ਸਾਨੂੰ ਟੀਚਰ ਨਾ ਚੰਗਾ ਨਹੀਂ ਲੱਗਦਾ ਸੀਗਾ, ਬਟ ਬਾਅਦ ਵਿੱਚ ਨਾ ਉਹੀ ਟੀਚਰ ਸਾਨੂੰ ਬੜਾ ਯਾਦ ਆਉਂਦਾ ਸੀ, ਯਾਰ ਵਧੀਆ ਇਹਦੇ ਕਰਕੇ ਅਸੀਂ ਪੜ੍ਹ ਗਏ। ਸੋ ਇਸ ਵੇਲੇ ਜਿਹੜੀ ਇਹ ਸਖਤੀ ਹੈ ਨਾ Canada ਗੌਰਮੈਂਟ ਕਰ ਰਹੀ ਹੈ, ਤੇ ਮੈਂ ਇਸ ਵੇਲੇ ਪੂਰੇ ਫੈਕਟਸ ਨਾਲ Canada ਗੌਰਮੈਂਟ ਨੂੰ ਸਪੋਰਟ ਕਰ ਰਿਹਾ ਵਾਂ, ਕਿਉਂਕਿ ਇਹਦਾ ਐਂਡ ਆਫ ਦਾ ਡੇ ਤੁਹਾਡੇ ਬੱਚੇ ਨੂੰ ਜ਼ਰੂਰ ਫਾਇਦਾ ਹੋਣਾ। ਕਿਉਂਕਿ ਜਦੋਂ ਬੱਚਾ ਉੱਥੇ ਪਹੁੰਚਦਾ ਸੀ ਨਾ, ਪਹਿਲਾਂ ਉਹਨੂੰ ਗੱਲਾਂ ਮਗਰ ਲਾਇਆ ਜਾਂਦਾ ਸੀਗਾ, ਯਾਰ ਇੱਥੇ ਚਾਰ ਦਿਨ ਜਾਣਾ ਪੈਣਾ, ਛੱਡ ਇੱਕ ਦਿਨ ਵਾਲੇ ਕਾਲਜ ਆ, ਕੋਈ ਨਹੀਂ ਅਟੈਂਡੈਂਸਾਂ ਵੀ ਤੇਰੀਆਂ ਲਾ ਦਾਂਗੇ, ਅਸਾਈਨਮੈਂਟ, ਇਹ ਬਹੁਤ ਕੁਝ ਹੋਇਆ ਸੀਗਾ। ਉਹ ਸਾਰੀਆਂ ਚੀਜ਼ਾਂ ਬੰਦ, ਜਾਂ Canada ਪਹੁੰਚ ਗਏ ਕਾਲਜ, ਉਹ ਸਭ ਕੁਝ ਚੀਜ਼ਾਂ ਹੁਣ ਬੰਦ ਹੀ ਹੋ ਜਾਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਸੋ ਬਹੁਤ ਫਾਇਦਾ ਹੋਏਗਾ। ਤੇ ਦੂਸਰੀ ਗੱਲ ਜਿਹੜਾ ਹੈਗਾ ਨਾ Canada ਕੰਮ ਨਹੀਂ ਹੈਗਾ ਇਸ ਵੇਲੇ, ਉਹਦੇ ਵਿੱਚ ਵੀ ਸੱਚਾਈ ਹੈ। ਮੈਂ ਦੁਬਾਰਾ ਕਹਿੰਦਾ, ਜਿੰਨੇ ਵੀ ਸਾਡੇ YouTube ਭਰਾਵਾਂ ਨੇ ਵਲੌਗਰਸ ਵਲੌਗਸ ਬਣਾਏ, ਇੰਸਟਾ ਤੇ ਰੀਲਾਂ ਪਾਈਆਂ, ਉਹ ਸਾਰੇ ਇਸ ਵੇਲੇ ਵਧੀਆ ਸੈੱਟ ਆ। ਉਹ ਆਪਣੀਆਂ ਹੁਣ ਮੈਂ ਤਾਂ ਕਹੂੰਗਾ ਪ੍ਰਮੋਸ਼ਨਲ ਵੀਡੀਓਜ਼ ਤੋਂ ਚੰਗੇ ਪੈਸੇ ਕਮਾ ਰਹੇ ਆ। ਪਰ ਮੈਂ ਹਮੇਸ਼ਾ ਕਹਿੰਦਾ ਪੋਜ਼ਿਟਿਵਿਟੀ ਨੂੰ ਸਪਰੈਡ ਜ਼ਰੂਰ ਕਰੋ, ਔਖਾ ਜ਼ਰੂਰ ਹੈਗਾ ਇਸ ਵੇਲੇ ਜਿਹੜਾ ਕਿ ਕੰਮ ਆ, ਨਾਮੁਮਕਿਨ ਨਹੀਂ ਹੈਗਾ। ਤੇ ਅੱਜ ਇੱਕ ਹੋਰ ਚੀਜ਼ ਮੈਂ ਸਾਂਝੀ ਕਰਨੀ ਆ, ਪੇਰੈਂਟਸ ਨੂੰ ਕਹੂੰਗਾ ਖਾਸ ਤੌਰ ਤੇ ਆਪਣੇ ਬੱਚਿਆਂ ਨੂੰ ਸਮਝਾਓ। ਪਿਛਲੇ ਸਮੇਂ ਦੇ ਵਿੱਚ, ਅੱਜ ਜਦੋਂ ਮੈਂ ਵੀਹ ਪੱਚੀ ਸਾਲ ਪਿੱਛੇ ਚੱਲ ਜਾਂ, ਵੀਹ ਸਾਲ ਪਹਿਲੋਂ ਚੱਲ ਜਾਵਾਂ, ਪਹਿਲੋਂ ਜਦੋਂ ਕੋਈ ਸਕਿੱਲ ਲੈਣਾ ਹੁੰਦਾ ਸੀ ਨਾ, ਕਾਰਾਗਰੀ ਸਿੱਖਣੀ ਹੁੰਦੀ ਸੀ, ਕੰਮ ਸਿੱਖਣਾ ਹੁੰਦਾ ਸੀਗਾ, ਤੇ ਜਦੋਂ ਆਪਾਂ ਉਸਤਾਦ ਧਰਦੇ, ਹੁਣ ਤਾਂ ਚਲੋ ਉਸਤਾਦ ਚੇਲੇ ਦਾ ਕੰਮ ਹੀ ਖਤਮ ਹੋ ਗਿਆ, ਤੇ ਕਈ ਕਈ ਦਿਨ ਫ੍ਰੀ ਵੀ ਲਾਉਣੇ ਪੈਂਦੇ ਸੀ। ਬੜੇ ਬੱਚੇ ਨਾ ਜਦੋਂ ਮੈਨੂੰ ਪੁੱਛਦੇ ਆ, ਜਾਂ ਕਈ ਵਾਰ ਸਾਡੇ ਵੀ ਫਰੈਂਡ ਸਰਕਲ ਚੋਂ, ਰਿਲੇਟਿਵ ਚੋਂ ਬੱਚੇ ਗਏ ਆ, ਜਦੋਂ ਮੈਨੂੰ ਫੋਨ ਕਰਦੇ ਨਾ ਕਿ ਸਰ ਭਾਜੀ ਕੰਮ ਨਹੀਂ ਇੱਥੇ ਮਿਲ ਰਿਹਾ, ਤੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ, ਬੇਟਾ ਕੀ ਕਰ ਰਹੇ ਆ ਜੇ ਕੰਮ ਨਹੀਂ ਮਿਲ ਰਿਹਾ? ਉਹ ਕਹਿੰਦੇ ਜੀ ਬਸ ਜੀ ਵਿਹਲੇ ਬੈਠੇ ਆ, ਘਰ ਬੈਠੇ ਆ, ਦੇਖ ਲਾਂਗੇ। ਮੈਂ ਉਹਨੂੰ ਕਹਿੰਦਾ ਹੁੰਦਾ, ਬੇਟਾ ਘਰ ਬੈਠੇ ਕੰਮ ਨਹੀਂ ਆਉਣਾ। ਕੰਮ ਨਾ ਮਿਲਣ ਦਾ ਰੀਜ਼ਨ ਕੀ ਆ? ਆਪਾਂ ਜਿੰਨੇ ਬੱਚੇ ਇੱਕ ਲਾਈਨ 'ਚ ਖੜੇ ਆ, ਮੈਂ ਤਾਂ ਐਗਜ਼ਾਮਪਲ ਦੇ ਕੇ ਉਹਨੂੰ ਸਮਝਾਉਂਦਾ ਹੁੰਦਾ ਕਿ ਘਰ ਪਾਉਣਾ, ਇੱਕ ਕਮਰਾ ਪਾਉਣਾ ਵਾ, ਚੌਂਕ ਦੇ ਵਿੱਚ ਹਜ਼ਾਰ ਬੰਦਾ ਲੇਬਰ ਖੜੀ ਆ, ਪਰ ਮਿਸਤਰੀ ਨਹੀਂ ਲੱਭ ਰਿਹਾ, ਸਮਾਨ ਸਾਰਾ ਆਇਆ ਹੋਇਆ, ਤਾਂ ਕੰਮ ਉਦੋਂ ਤੱਕ ਚੱਲੇਗਾ ਨਹੀਂ ਹੈਗਾ। ਸੋ ਸਕਿੱਲ ਹੋਣਾ ਬਹੁਤ ਜ਼ਰੂਰੀ ਆ। ਬੱਚੇ ਕਈ ਵਾਰੀ ਕਹਿੰਦੇ ਉੱਥੇ ਜਾ ਕੇ, ਮੈਂ ਕਹਿੰਦਾ ਉੱਥੇ ਚੱਲ ਇੰਡੀਆ ਨਹੀਂ ਵੀ ਸਿੱਖਿਆ ਬੇਟਾ, ਉੱਥੇ ਜਾ ਕੇ ਸਿੱਖ ਲਓ, ਚਾਹੇ ਘੱਟ ਪੈਸਿਆਂ 'ਚ ਸਿੱਖ ਲਓ। ਸੋ ਅੱਜ ਮੈਂ ਉਹ ਸੱਚ ਕਹਿਣ ਲੱਗਾ, ਮੈਂ ਵੀ ਜਦੋਂ ਆਪਣੀ ਜ਼ਿੰਦਗੀ ਸਟਾਰਟ ਕੀਤੀ ਸੀ ਨਾ ਇੰਗਲੈਂਡ ਦੇ ਵਿੱਚ, ਕਿਉਂਕਿ ਸਾਡੇ ਆਪਾਂ ਨੂੰ ਕਈ ਵੀ ਨਾ ਪੇਰੈਂਟਸ ਹੀ ਕਹਿੰਦਾ ਆਪਾਂ ਕਿਉਂ ਫ੍ਰੀ ਕੰਮ ਕਰੀਏ। ਬੇਟਾ ਮੈਂ ਇੰਗਲੈਂਡ 'ਚ ਜਦੋਂ ਪੜ੍ਹਨ ਗਿਆ ਸੀਗਾ ਨਾ, ਮੈਂ ਅੱਜ ਮੈਂ ਵੀ ਆਪਣੀ ਜ਼ਿੰਦਗੀ ਦੇ ਪਹਿਲੇ ਛੇ ਮਹੀਨੇ ਲਗਭਗ ਫ੍ਰੀ ਦੀ ਤਰ੍ਹਾਂ ਲਾਏ ਸੀਗੇ ਕਿ ਹਾਂ ਵੀ ਕਿਸੇ ਤਰ੍ਹਾਂ ਕੋਈ ਸਕਿੱਲ ਆ ਜਾਵੇ ਕਿ ਭੀੜ ਤੋਂ ਅਲੱਗ ਹੋ ਜਾਈਏ, ਤੇ ਮੈਂ ਉਸ ਚੀਜ਼ ਤੋਂ ਖੱਟਿਆ। ਬਾਅਦ 'ਚ ਇੰਜੀਨੀਅਰਿੰਗ ਕੀਤੀ, ਹੱਥ 'ਚ ਵੀ ਜਿਹੜਾ ਗੁਣ ਆਇਆ, ਫਿਰ ਪਿੱਛੇ ਮੁੜ ਕੇ ਦੇਖਣ ਦੀ ਜਿਹੜੀ ਕਿ ਨੌਬਤ ਨਹੀਂ ਪਈ। ਸੋ ਇਹ ਗੱਲ ਉਹ ਜਿਹੜੇ ਜ਼ਾਤੀ ਤਜਰਬੇ ਆਪਣੇ ਦੇ ਹੰਢਾਏ, ਆਪਣੀ ਜ਼ਿੰਦਗੀ ਦੇ ਹੰਢਾਏ, ਤੇ ਬਹੁਤ ਫਾਇਦਾ ਹੋਇਆ। ਸੋ ਅੱਜ ਮੈਂ ਬੱਚਿਆਂ ਨੂੰ ਇਹੀ ਸਲਾਹ ਦਿੰਦਾ, ਤੁਹਾਨੂੰ ਵੀ ਕਹੂੰਗਾ, ਪੇਰੈਂਟਸ ਨੂੰ ਸਪੈਸ਼ਲੀ ਕਹੂੰਗਾ, ਜੇ ਤੁਹਾਡਾ ਬੱਚਾ ਉੱਥੇ ਵਿਹਲਾ ਬੈਠਾ, ਉਹਨੂੰ ਕਹ ਬੇਟਾ ਕੋਈ ਸਕਿੱਲ ਵਾਲੇ ਕੰਮ ਤੇ ਜਾ, ਚਾਹੇ ਵਟਐਵਰ ਦਾ ਜੋ ਵੀ ਤੁਹਾਨੂੰ ਪ੍ਰਾਈਸ ਦਿੰਦੇ ਆ, ਉਹ ਚੀਜ਼ ਸਿੱਖ। ਇੱਕ ਵਾਰੀ ਅਗਲੇ ਨੂੰ ਆਪਣੀ ਆਦਤ ਪਾਓ, then ਕਿ ਨਾਲ ਉਹ ਤੋਂ ਸਕਿੱਲ ਜਿਹੜਾ ਕਿ ਜ਼ਰੂਰ ਸਿੱਖੋ, ਤਾਂ ਕਿ ਲੌਂਗ ਟਰਮ ਦੇ ਵਿੱਚ ਉਹਨੂੰ ਤੁਹਾਨੂੰ ਫਾਇਦਾ ਹੋਵੇ, ਕੰਮ ਹੱਥ ਚ ਆਉਂਦਾ ਹੋਊਗਾ। ਹੋਰ ਬੜੀਆਂ ਆਪਸ਼ਨਸ ਜਿਹੜੀਆਂ ਹੈਗੀਆਂ। ਇਹ ਤਾਂ ਉਹ ਮੈਂ ਤੁਹਾਨੂੰ ਅੱਜ ਇਸ ਜਿਹੜੀ ਸਿਚੁਏਸ਼ਨ ਦੀ ਗੱਲ ਕੀਤੀ ਹੈਗੀ ਆ ਕਿ ਜਿਹੜਾ ਕਿ ਸਕਿੱਲ ਕਿੱਦਾਂ ਤੁਸੀਂ Canada ਪਹੁੰਚ ਕੇ ਵੀ ਸਿੱਖ ਸਕਦੇ ਆ। ਲੰਬੀ ਇੱਕ ਲੰਬਾ ਵਿਜ਼ਨ ਰੱਖੋ, ਲੰਬਾ ਗੋਲ ਰੱਖੋ, ਨਾ ਕਿ ਸ਼ਾਰਟ ਟਰਮ ਗੋਲ ਰੱਖੀਏ। ਯੈਸ, Canada ਦੇ ਵਿੱਚ ਹੁਣ ਜਿੰਨੀ ਮੈਂ ਤਾਂ ਕਹੂੰਗਾ ਸੇਮ ਤਰ੍ਹਾਂ ਦੀ ਉੱਥੇ ਬੱਚੇ ਪਹੁੰਚੇ ਆ, ਚੈਲੰਜਸ ਜਿਹੜੇ ਜ਼ਰੂਰ ਹੈਗੇ ਆ ਸੈਟਲਮੈਂਟ ਨੂੰ ਲੈ ਕੇ। ਤੇ ਇੱਕ ਹੋਰ ਮੈਂ ਚੀਜ਼ ਤੁਹਾਨੂੰ ਕਹੂੰਗਾ ਕਿ ਪਿਛਲੀ ਵੀਡੀਓ 'ਚ ਵੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਸੀਗੀ, ਜੇ ਹੁਣ Canada ਜਾਣਾ, ਪ੍ਰਾਈਵੇਟ ਕਾਲਜ ਨੂੰ ਬੇਟਾ ਸਾਈਡ ਤੇ ਰੱਖਦੇ ਹੋਏ ਇਸ ਵੇਲੇ, ਕਿਉਂਕਿ college change ਨਹੀਂ ਹੋਣਾ, ਪਹਿਲੀਆਂ ਤਾਂ ਚੇਂਜ ਹੋ ਜਾਂਦੇ ਸੀਗੇ, ਸੋ ਸਰਕਾਰੀ ਕਾਲਜ ਨੂੰ ਫੋਕਸ ਕਰੋ ਬੇਟਾ। ਸੱਤ ਹਜ਼ਾਰ, ਪਿਛਲੀ ਵਾਰ ਤਾਂ ਮੈਂ ਦਸ ਹਜ਼ਾਰ ਫੀਸ ਕਹੀ ਸੀ ਨਾ, ਛੇ ਲੱਖ, ਸੱਤ ਹਜ਼ਾਰ ਫੀਸ ਤੁਸੀਂ ਲਾ ਲਓ, ਮਤਲਬ ਕਿ ਚਾਰ ਸਵਾ ਚਾਰ ਲੱਖ ਤੋਂ ਫੀਸ ਸਟਾਰਟ ਹੋ ਕੇ, ਕੋਰਸਸ ਤੇ ਡਿਪੈਂਡ ਕਰੇਗੀ, ਤੁਹਾਡੇ ਨੰਬਰਸ ਤੇ ਡਿਪੈਂਡ ਕਰੇਗੀ, ਤੁਹਾਡੇ ਆਈਲੈਟਸ ਸਕੋਰ ਤੇ ਡਿਪੈਂਡ ਕਰੇਗੀ, ਤੇ ਜਿਹੜੀ ਚਾਰ ਲੱਖ ਤੋਂ ਸਟਾਰਟ ਹੋ ਕੇ, ਮਤਲਬ ਕਿ ਸੱਤ ਹਜ਼ਾਰ ਡਾਲਰ ਤੋਂ ਫੀਸ ਸਟਾਰਟ ਹੋ ਕੇ ਪੰਦਰਾਂ ਹਜ਼ਾਰ ਡਾਲਰ ਤੱਕ ਕਿਊਬਿਕ ਦੇ ਵਿੱਚ ਵੀ ਜਿਹੜੇ ਤੁਸੀਂ ਕੋਰਸਸ ਲੈ ਸਕਦੇ ਆ। B C ਦੀ ਯੂਨੀਵਰਸਿਟੀ ਦੇ ਵਿੱਚ ਤੁਸੀਂ ਜਿਹੜੀਆਂ ਕੀ ਹੈਗੀਆਂ ਬਹੁਤ ਰੀਜ਼ਨੇਬਲ ਫੀਸ ਤੇ ਜਿਹੜੀਆਂ ਕੀ ਆ ਉੱਥੇ ਵੀ ਆਪਣੀ ਜਿਹੜੀ ਕੀ ਐਡਮਿਸ਼ਨਸ ਤੁਸੀਂ ਜ਼ਰੂਰ ਕਰਵਾ ਸਕਦੇ ਹੈਗੇ ਆ। ਸੋ ਹੈਗੀਆਂ ਆਪਸ਼ਨਸ, ਸੋ ਸਿੱਖ ਕੇ ਚੱਲੋ। ਸਰ ਅੱਜ ਇਸ ਵੀਡੀਓ 'ਚ ਮੈਂ ਇੱਕ ਹੋਰ ਗੱਲ ਕਹਿ ਦੇਵਾਂ, ਕਿਊਬਿਕ ਨੂੰ ਚਾਹੇ ਤੁਸੀਂ ਕਹਿ ਲਓ ਕਿ ਹਾਂ ਵੀ ਮੈਂ ਫੇਵਰ ਕਰਦਾ ਜਾਂ ਕੋਈ ਤੁਸੀਂ ਕਹਿ ਲਓ, ਬੇਟਾ ਇੱਕ ਤਾਂ ਪਹਿਲੀ ਗੱਲ ਹੈ ਫੀਸਾਂ ਬੜੀਆਂ ਘੱਟ ਆ, ਦੂਸਰੀ ਚੀਜ਼ ਸਾਰੇ ਬੰਦੇ ਨਾ ਕਿਊਬਿਕ ਦੇ ਫਾਇਦੇ, ਪਰ ਇਹ ਚੀਜ਼ ਮੈਂ ਦੱਸਾਂ ਕਿ ਅੱਜ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਸ਼ਾਇਦ ਤੁਹਾਨੂੰ ਨਹੀਂ ਦੱਸਿਆ ਜਾਂਦਾ ਹੋਊਗਾ ਕਿਸੇ ਵੀ ਦਫ਼ਤਰ ਦੇ ਵਿੱਚ। ਜਦੋਂ ਵੀ ਇਸ ਵੇਲੇ ਹੁਣ ਕਿਊਬਿਕ ਤੋਂ ਐਲ ਓ ਏ ਆਉਂਦੀ ਆ ਨਾ, ਇੱਕ ਨਾ ਐਗਰੀਮੈਂਟ ਨਾਲ ਆਉਂਦਾ ਵਾ, ਯਾਨੀ ਕਈ ਕਾਲਜ, ਸਾਰੇ ਕਾਲਜਸ ਨਹੀਂ, ਕਈ ਕਾਲਜ, ਮੋਸਟਲੀ ਕਾਲਜਸ ਵੱਲੋਂ ਆਉਂਦਾ। ਐਗਰੀਮੈਂਟ ਕੀ ਹੁੰਦਾ? ਜੇ ਤੁਸੀਂ ਫਰੈਂਚ ਦਾ B to level clear ਕਰੋਗੇ ਨਾ, ਸ਼ਰਤ ਰੱਖੀ ਆ, then ਅਸੀਂ ਤੁਹਾਨੂੰ ਡਿਗਰੀ ਡਿਪਲੋਮਾ ਦੇਵਾਂਗੇ, ਜਿਹੜੇ ਕੋਰਸਸ ਜਿਹੜੇ ਹੈਗੇ ਆ ਡੀ ਵੀ ਐਸ ਜਿਹਨੂੰ ਆਪਾਂ ਕਹਿੰਦੇ ਆ, ਵੋਕੇਸ਼ਨਲ ਕੋਰਸਸ ਹੈਗੇ ਆ, ਨਹੀਂ ਤਾਂ ਅਸੀਂ ਤੁਹਾਨੂੰ ਨਹੀਂ ਦੇਵਾਂਗੇ। ਕਈ ਵਾਰੀ ਬੱਚੇ ਨੂੰ ਦੱਸਿਆ ਨਹੀਂ ਜਾਂਦਾ, ਕਈ ਵਾਰੀ ਬੱਚਾ ਉੱਥੇ ਡਰ ਜਾਂਦਾ, ਬਟ ਮੈਂ ਕਹਿੰਦਾ ਬੇਟਾ ਇਹਨੂੰ ਪੋਜ਼ਿਟਿਵ ਲਓ। ਆਪਾਂ ਨੂੰ ਉਹ ਫ੍ਰੀ ਪੜ੍ਹਾਉਂਦੇ ਆ ਇਹ ਵਾਲੇ ਫਰੈਂਚ ਦੇ ਕੋਰਸਸ, ਮੋਸਟਲੀ ਕਾਲਜਸ ਜਿਹਦੀ ਕੋਈ ਫੀਸ ਨਹੀਂ ਲਈ ਜਾਂਦੀ। ਪਿਛਲੇ ਸਮੇਂ 'ਚ ਤਾਂ ਸਿੱਖਣ ਦੇ ਪੈਸੇ ਵੀ ਦਿੰਦੇ ਸੀ। ਦੋ ਸਾਲ ਦਾ ਸਮਾਂ ਹੋਣਾ, ਫਰੈਂਚ ਜ਼ਰੂਰ ਸਿੱਖੋ। ਮੈਂ ਤਾਂ ਇਸ ਵੇਲੇ ਜਿਹੜੇ ਆਊਟਰ ਏਰੀਆ 'ਚ ਵੀ ਬੱਚੇ ਆ ਜਿਨ੍ਹਾਂ ਨੂੰ ਕੰਮ ਨਹੀਂ ਮਿਲ ਰਿਹਾ, ਮੈਂ ਤਾਂ ਹਰ ਬੱਚੇ ਨੂੰ ਕਹਿੰਦਾ ਬੇਟਾ ਫਰੈਂਚ ਸਿੱਖ ਲੈ ਜੀ, ਇੰਡੀਆ 'ਚ ਕੋਈ ਸਕਿੱਲ ਨਹੀਂ ਸਿੱਖਣਾ। ਇੰਡੀਆ ਤੋਂ ਵੀ ਹਜੇ ਟਾਈਮ ਹੈਗਾ, ਬੇਟਾ ਫਰੈਂਚ ਸਿੱਖ ਕੇ ਜਾ ਤਾਂ ਕਿ ਉੱਥੇ ਪਹੁੰਚ ਕੇ ਤੁਹਾਨੂੰ ਜਿਹੜਾ ਫਾਇਦਾ ਜ਼ਰੂਰ ਹੋਵੇ। ਚਾਹੇ ਮੈਂ ਤਾਂ ਕਹੂੰਗਾ ਕਿ ਉਹਨਾਂ ਨੇ ਕਿਊਬਿਕ ਦੀ ਗਵਰਨਮੈਂਟ ਨੇ ਸ਼ਰਤ ਰੱਖੀ ਆ, ਕਿਊਬਿਕ ਦੀ ਗਵਰਨਮੈਂਟ ਨਹੀਂ, ਕਾਲਜਸ ਨੇ ਸ਼ਰਤ ਰੱਖੀ ਆ, ਪਰ ਐਂਡ ਆਫ ਦਾ ਡੇ ਤੁਹਾਡੇ ਬੱਚੇ ਨੂੰ ਫਾਇਦਾ ਹੋਣਾ। ਇੱਕ ਭਾਸ਼ਾ ਵੀ ਜਿਹੜਾ ਬੋਲਣਾ ਵੀ ਇੱਕ ਆਰਟ ਆ, ਇਹ ਵੀ ਇੱਕ ਜਿਹੜਾ ਕਿ ਬਹੁਤ ਤਕੜਾ ਜਿਹੜਾ ਕੀ ਆ ਸਕਿੱਲ ਹੈਗਾ ਵਾ। ਦੋ ਸਾਲ ਬਹੁਤ ਹੈਗੇ ਆ, ਬਿਲਕੁਲ ਤੁਸੀਂ ਫਰੈਂਚ ਵੀ ਸਿੱਖ ਸਕਦੇ ਆ। ਜੇ ਇਸ ਵੇਲੇ ਬੱਚਿਆਂ ਦੇ ਪੰਜ ਪੰਜ ਸੌ point C R S score express entry 'ਚ ਪੀ ਆਰ ਨਹੀਂ ਆ ਰਹੀ, ਫਰੈਂਚ ਵਾਲੇ ਬੱਚੇ ਨਾ ਉਹੀ ਬਿਲਕੁਲ ਥੱਲੇ ਉਹ ਭੀੜ ਦੇ ਲਾਸਟ ਵਿੱਚ ਖੜੇ, ਨਾਲ ਦੀ ਨਾਲ ਸਿੱਧੀਆਂ ਪੀ ਆਰ ਆ। ਸੋ ਇਸ ਵੇਲੇ ਯੈਸ ਡੈਫੀਨੇਟਲੀ ਅਪਰਚੂਨਿਟੀ ਹੈਗੀ ਆ। ਕਿਊਬਿਕ ਦੇ ਸਰਕਾਰੀ ਕੋਲੋਂ ਐਡਮਿਸ਼ਨ ਲੈਣੀ ਹੈਗੀ ਆ, ਉੱਤੇ ਫਰੈਂਚ ਵੀ ਦੋ ਸਾਲ 'ਚ ਸਿੱਖਣੀ ਹੈਗੀ ਆ। ਤੁਸੀਂ ਲਗਭਗ ਲੈ ਕੇ ਚੱਲੋ ਕਿ ਤਿੰਨ ਸਾਲ ਦੇ ਵਿੱਚ ਪੀਆਰ ਪੀਆਰ ਤੁਸੀਂ ਇੱਕ ਪਾਸੇ ਐਗਜ਼ਾਮਪਲ ਸੈੱਟ ਕਰ ਦੋਗੇ, ਜਿਹੜੀ ਕਿ Canada ਦੇ ਵਿੱਚ ਇਸ ਵੇਲੇ ਬੱਚਿਆਂ ਨੂੰ ਪੰਜ ਪੰਜ ਸਾਲ ਹੋ ਗਏ ਉੱਥੇ ਗਿਆ ਨੂੰ, ਟੈਨਸ਼ਨਾਂ ਪਈਆਂ ਹੋਈਆਂ, ਐਲਐਮਆਈ ਲੈਣੀਆਂ ਪੈਣੀਆਂ ਦੁਬਾਰਾ, ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਖਰਚਣ ਨੂੰ ਤਿਆਰ ਆ। ਸੋ ਜੇਕਰ ਤੁਸੀਂ ਫਰੈਂਚ ਸਿੱਖਦੇ ਆ, ਬੱਚਾ ਸਿੱਖਦਾ ਤੁਹਾਡਾ, ਤੁਸੀਂ ਸਮਝ ਲਓ ਕਿ ਤੁਸੀਂ ਆਪਣੇ ਪੇਰੈਂਟਸ ਦੇ ਬਿਨਾਂ ਉੱਥੇ ਕੰਮ ਕੀਤੇ ਹੋਏ ਪੱਚੀ ਤੀਹ ਲੱਖ ਰੁਪਏ ਬਚਾ ਜਾਂਦੇ ਆ। ਸੋ ਕਰੀਅਰ ਕਾਉਂਸਲਿੰਗ ਲੈ ਕੇ ਜ਼ਰੂਰ ਜਾਵੇ। ਸੋ ਮੈਂ ਓਵਰਆਲ ਪਿਕਚਰ ਇਸ ਵੇਲੇ ਵੀ Canada ਦੀ ਪੋਜ਼ਿਟਿਵ ਦੇਖ ਰਿਹਾ ਹਾਂ। ਚੌਵੀ ਪੱਚੀ ਜਿਹੜਾ ਕੀ ਆ ਜ਼ਰੂਰ ਚੈਲੰਜਿੰਗ ਈਅਰ ਆ ਕਿਹਨਾਂ ਵਾਸਤੇ, ਬਟ ਜਿਨ੍ਹਾਂ ਦੇ work ਪਰਮਿਟ ਹੁਣ ਐਕਸਪਾਇਰ ਹੋਣ ਵਾਲੇ ਜਿਹੜੇ ਪੀਆਰ, ਉਹਨਾਂ ਵਾਸਤੇ ਬਿਲਕੁਲ ਯੈਸ ਟੈਨਸ਼ਨ ਜ਼ਰੂਰ ਹੈਗੀ, ਪੁਆਇੰਟ ਥੱਲੇ ਨਹੀਂ ਡਿੱਗਣ ਦੇ। ਬਾਕੀ ਹਾਂ, ਜਿਹੜੇ ਬੱਚੇ ਹੁਣ ਜਾਣਗੇ, ਸਹੀ ਕੋਰਸਸ ਦੇ ਵਿੱਚ ਜਾਣਗੇ, ਡੈਫੀਨਿਟਲੀ ਉਹਨਾਂ ਦਾ ਫਾਇਦਾ ਹੋਏਗਾ। ਇੱਕ ਚੀਜ਼ ਦਾ ਹੋਰ ਖਿਆਲ ਰੱਖਣਾ ਵਾ, ਫੈਸਲਾ ਤਾਂ ਤੁਸੀਂ ਲੈਣਾ ਬਾਹਰ ਕਦੋਂ ਆਪਣੇ ਬੱਚੇ ਨੂੰ ਭੇਜਣਾ ਵਾ। ਕੋਰਸਸ ਭੇਡ ਚਾਲ ਲਾਈ ਲੱਗ ਲਾ ਕੇ, ਮਤਲਬ ਕਿ ਕਿਸੇ ਦੇ ਮਗਰ ਲੱਗ ਕੇ ਨਹੀਂ ਦੇਣੇ, ਕਿਉਂਕਿ ਜਿੱਦਾਂ ਇਸ ਵੇਲੇ ਸਾਰੇ ਸ਼ੁਰੂ ਹੋਏ ਹੋਏ ਨਾ ਕਿ ਹਰ ਬੱਚਾ ਟ੍ਰੇਡ ਕੋਰਸ ਜਾਏ, ਹਰ ਬੱਚਾ ਜਿਹੜਾ ਕਿ ਉਹਦੇ ਵਿੱਚ ਜਿਹੜਾ ਹੈਲਥ ਕੇਅਰ ਦੇ ਨਾਲ ਕੋਰਸ ਜਾਏ, ਬੇਟਾ ਤੁਸੀਂ ਸੋਚੋ ਉਹੀ ਗੱਲਾਂ ਤੇ ਦੁਬਾਰਾ ਆਪਾਂ ਫੇਰ ਫਸ ਜਾਵਾਂਗੇ ਜਿੱਦਾਂ ਪਿੱਛੇ ਫਸੇ ਹੈਗੇ। ਕਿੰਨੇ ਕੁ ਹੈਲਥ ਕੇਅਰ ਦੀਆਂ ਸੀਟਾਂ ਉਹ ਭਰ ਲੈਣਗੇ ਜਦ ਤੱਕ ਤੁਹਾਡੇ ਬੱਚੇ ਦੀ ਵਾਰੀ ਆਉਣੀ ਨਾ, ਦੋ ਸਾਲ ਪੜ੍ਹ ਕੇ, ਸਾਲ ਦਾ ਜੋ ਕੋਰਸ ਕਰਕੇ ਆ ਪਰਸਨਲ ਸਪੋਰਟ ਕੇਅਰ ਵਰਕਰ, ਮਾੜਾ ਕੁਛ ਨਹੀਂ ਹੈਗਾ। ਉਸ ਵੇਲੇ ਸਿਚੁਏਸ਼ਨ ਚੀਜ਼ ਹੋਈ ਨਹੀਂ, ਇਸ ਵੇਲੇ ਇਨ ਡਿਮਾਂਡ ਉਹ ਅੱਜ ਆ, ਪਰ ਜਦੋਂ ਤੁਹਾਡੀ ਪੜ੍ਹਾਈ ਪੂਰੀ ਹੋਣੀ ਉਦੋਂ। ਸੋ ਇਹਨਾਂ ਚੀਜ਼ਾਂ ਤੋਂ ਵੀ ਲੌਂਗ ਟਰਮ ਦਾ ਵਿਜ਼ਨ ਲੈ ਕੇ ਲੌਂਗ ਟਰਮ ਦੇ ਵਿੱਚ ਕਿਹੜੀਆਂ ਫੈਸਿਲਿਟੀਜ਼ ਹੈਗੀਆਂ, ਬੇਸਿਕ ਕੋਰਸਸ, ਮੈਂ ਤਾਂ ਕਹੂੰਗਾ ਟੁਵਰਡਸ ਡਿਗਰੀ ਜਿਹੜੀ ਤੁਹਾਡੀ ਪੜ੍ਹਾਈ 'ਚ ਟਰਾਂਸਫਰ ਹੁੰਦੀ ਹੋਵੇ, ਮਤਲਬ ਕਿ ਫਾਇਦਾ ਹੁੰਦਾ ਹੋਵੇ, ਤੁਹਾਡੇ ਕ੍ਰੈਡਿਟ ਟਰਾਂਸਫਰ ਹੁੰਦੇ ਹੋਵੇ, ਉਹ ਕੋਰਸਸ ਤੇ ਜਿਹੜਾ ਕੀ ਹੈ ਜ਼ਰੂਰ ਫਾਇਦਾ ਲਓ। ਸੋ ਓਵਰਆਲ Canada ਦੀ ਪਿਕਚਰ ਹਜੇ ਵੀ ਪੋਜ਼ਿਟਿਵ ਆ, ਸਿਰਫ ਲੋੜ ਹੈਗੀ ਆ ਸਹੀ ਸਲਾਹ, ਸਬਰ ਦੇ ਨਾਲ, ਕਾਹਲੀ ਵਾਲਾ ਰਸਤਾ ਛੱਡ ਕੇ ਕਿ ਕਿਸੇ ਤਰ੍ਹਾਂ Canada ਪਹੁੰਚਾ ਦਿਓ, ਉਹਨਾਂ ਚੀਜ਼ਾਂ ਦੇ ਉੱਪਰ ਉੱਠ ਕੇ ਹਾਂ ਸਹੀ ਤਰੀਕੇ ਨਾਲ Canada, ਸਹੀ ਕੋਰਸ ਦੇ ਵਿੱਚ ਸਾਨੂੰ Canada ਪਹੁੰਚਾ ਦਿਓ। ਹੁਣ ਇਸ ਲਈ ਇਹ ਸਵਾਲ ਚਾਹੀਦਾ ਜੇ Canada ਜਾ ਕੇ ਸਿਰਾ ਲਾਉਣਾ ਵਾ। ਓਵਰਆਲ ਜੇ Canada ਦੇ ਜਿਹੜੇ ਨਵੇਂ ਸਰਕਾਰ ਦੇ ਰੂਲ ਆ ਰਹੇ, ਸਖਤੀ ਸਿਰਫ ਵੀਡੀਓਜ਼ ਦੇ ਵਿੱਚ ਹੀ ਦਿਖ ਰਹੀ ਆ, ਸੱਚਾਈ 'ਚ ਸਖਤੀ ਨਹੀਂ ਆ। ਸਖਤੀ ਹੈਗੀ ਆ ਜਿਹੜੇ ਬੱਚੇ ਉੱਤੇ ਸ਼ਾਰਟਕਟ ਮਾਰਨਗੇ। ਸੋ ਉਹਨਾਂ ਚੀਜ਼ਾਂ ਤੋਂ ਬਚ ਕੇ, ਜਿਹੜੇ ਬੱਚਿਆਂ ਨੇ ਉੱਥੇ ਗਲਤੀਆਂ ਕੀਤੀਆਂ ਉਹਨਾਂ ਤੋਂ ਸਿੱਖ ਕੇ, ਸਹੀ ਡਿਸੀਜਨ ਲੈ ਕੇ ਅੱਜ ਵੀ ਤੁਹਾਡਾ ਬੱਚਾ Canada ਪਹੁੰਚ ਕੇ ਜਿਹੜਾ ਕੀ ਆਪਣਾ ਜ਼ਿੰਦਗੀ ਜ਼ਰੂਰ ਬਣਾ ਸਕਦਾ।
ਚਲੋ ਜੀ, ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੀਰਥ ਜੀ ਨੇ ਸਾਂਝੀ ਕੀਤੀ ਹੈ। ਸੋ ਸਕਰੀਨ ਤੇ ਨੰਬਰ ਹੈ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ। ਜ਼ਿਆਦਾ ਜਾਣਕਾਰੀ ਲਈ, ਕਨਫਿਊਜ਼ਨ ਦੂਰ ਕਰਨ ਲਈ, ਹੋਰ ਕਲੈਰਿਟੀ ਲਈ ਇਸ ਨੰਬਰ ਤੇ ਫੋਨ ਕਰੋ। ਨਿੱਜੀ ਤੌਰ ਤੇ ਜ਼ਰੂਰ ਮਿਲੋ ਤੀਰਥ ਜੀ ਨੂੰ, ਫਿਰ ਜ਼ਿੰਦਗੀ ਦੇ ਫੈਸਲੇ ਕਰੋ। ਧੰਨਵਾਦ।